Sarbjit sangrurvi ਦਾ ਗੀਤ। ਨਾ ਸਮਝੇ ਮਜ਼ਬੂਰੀ ਮੇਰੀ, ਕਿੰਨੀ ਵਾਰੀ ਸਮਝਾਇਆ। ਕਰੋ ਮਾਫ਼ ਮੈਨੂੰ ਇਸ ਵਾਰੀ, ਜੋ ਕਈ ਵਾਰ ਸਤਾਇਆ। ਕਰੋ ਮਾਫ਼ ਮੈਨੂੰ ਇਸ ਵਾਰੀ, ਜੋ ਕਈ ਵਾਰ ਸਤਾਇਆ। ਨਾ ਸਮਝੇ ਮਜ਼ਬੂਰੀ ਮੇਰੀ, ਕਿੰਨੀ ਵਾਰੀ ਸਮਝਾਇਆ। ਹੁਣ ਪਤਾ ਲੱਗਿਆ ਕੀ ਬੀਤਦੀ ਏ, ਹੁਣ ਪਤਾ ਲੱਗਿਆ ਕੀ ਬੀਤਦੀ ਏ, ਜਦੋਂ ਕੋਈ ਕਿਸੇ ਨੂੰ ਸਤਾਵੇ, ਜਦੋਂ ਕੋਈ ਕਿਸੇ ਨੂੰ ਸਤਾਵੇ। ਮੈਂ ਮੰਗਦੀ ਮਾਫ਼ੀਆਂ ਵੇ, ਤੂੰ ਨਿੰਮਾ ਨਿੰਮਾ ਮੁਸਕਾਵੇਂ। ਮੈਂ ਮੰਗਦੀ ਮਾਫ਼ੀਆਂ ਵੇ, ਤੂੰ ਨਿੰਮਾ ਨਿੰਮਾ ਮੁਸਕਾਵੇਂ। ਰੋਸਾ ਮੈਨੂੰ ਇਸ ਗੱਲ ਦਾ, ਤੂੰ ਕਿਉਂ ਨਾ ਪਿਆਰ ਜਤਾਵੇਂ। ਰੋਸਾ ਮੈਨੂੰ ਇਸ ਗੱਲ ਦਾ, ਤੂੰ ਕਿਉਂ ਨਾ ਪਿਆਰ ਜਤਾਵੇਂ। ਮੈਂ ਮੰਗਦੀ ਮਾਫ਼ੀਆਂ ਵੇ, ਤੂੰ ਨਿੰਮਾ ਨਿੰਮਾ ਮੁਸਕਾਵੇਂ। ਪੜ੍ਹੇ ਲਿਖੇ ਤੁਸੀਂ ਸਮਝਦਾਰ ਬੜੇ, ਤੁਸਾਂ ਮੈਨੂੰ ਸਮਝਾਇਆ। ਆਪਣੀਆਂ ਗਲਤੀਆਂ ਵੀ।